ਉਹ ਬੜਾ ਫਕਰ ਆ ਕਿ ਜਮਹੂਰੀਅਤ ਨੂੰ ਅਫੋਲਡ ਕਰਨ ਵਾਸਤੇ ਆਪਣੇ ਪੰਜਾਬ ਦੀਆਂ ਗੱਲਾਂ ਕਰਨ ਵਾਸਤੇ ਅਗਰ ਮੈਨੂੰ ਨਾਮਜ਼ਦ ਕਰਕੇ ਅੱਜ ਸਪੀਕਰ ਨੇ ਕੱਢਿਆ ਤੇ ਮੈਂ ਸਮਝਦਾ ਮੈਨੂੰ ਮੇਰੇ ਵਾਸਤੇ ਮਾਨ ਦੀ ਗੱਲ ਹੈ ਕਿਉਂਕਿ ਅੰਦਰ ਕੀ ਹੋ ਰਿਹਾ ਮਹਿਜ਼ ਡਰਾਮਾ ਪਿਛਲੇ 3 ਘੰਟੇ ਤੋਂ ਬਹਿਸ ਚੱਲ ਰਹੀ ਹੈ ਸਪੀਕਰ ਨੇ ਇੱਕ ਕਟੋ-ਕਟ 40-45 ਬੰਦਿਆਂ ਨੂੰ ਟਾਈਮ ਦਿੱਤਾ ਕੱਲੇ ਆਪ ਉਸਨੇ 35 ਮਿੰਟ ਰਿਕਾਰਡ ਤੇ ਲਏ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਬਲਾ ਬਲਾ ਕੇ ਸ਼ਹਿਦ ਕੋ ਗੈਲਰੀ ਚੋਂ ਬੰਦੇ ਰਹਿਗੇ ਹੋਣਗੇ ਕਿ ਗੈਲਰੀਆਂ ਚੋਂ ਮੈਂ ਕਹਾਂ ਬੁਲਾ ਕੇ ਉਹਨਾਂ ਨੂੰ ਬੁਲਾ ਦਿਓ ਲੇਕਿਨ ਖੈਰ ਇਹਨੂੰ ਟਾਈਮ ਨਹੀਂ ਦੇਣਾ ਮੈਂ ਤਾਂ ਸਿਰਫ ਖੜੇ ਹੋ ਕੇ ਉਹਨੇ ਗੱਲ ਪੁੱਛਣੀ ਸੀ ਕਿ ਤੁਹਾਨੂੰ ਕੋਈ ਮੇਰੇ ਨਾਲ ਪਰਸਨਲ ਰੰਜਿਸ਼ ਕੋਈ ਤੁਹਾਡਾ ਮੈਂ ਜ਼ਾਤੀ ਨੁਕਸਾਨ ਕੀਤਾ ਸਪੀਕਰ ਸਾਹਿਬ ਕੋਈ ਤੁਹਾਡੀ ਪੈੜੀ ਵਾਈ ਹੈ ਕੋਈ ਤੁਹਾਡੀ ਵੱਟ ਵਾਈ ਹੈ ਕੋਈ ਤੁਹਾਡੀ ਕੰਨ ਟੋੜੀ ਹੈ ਕੋਈ ਤੁਹਾਨੂੰ ਅਪਸ਼ਬਦ ਕਦੀ ਬੁਲਾਏ ਹੋਣ ਲੇਕਿਨ ਮੈਨੂੰ ਇਸ ਅੱਛੀ ਤਰ੍ਹਾਂ ਅੱਜ ਤਾਂ ਨਹੀਂ ਮਹਿਸੂਸ ਹੋ ਰਿਹਾ ਕੁਝ ਸਾਲਾਂ ਤੋਂ ਮਹਿਸੂਸ ਹੋ ਰਿਹਾ ਕਿ ਸਪੀਕਰ ਬੇਬਸਾ ਲਾਚਾਰ ਇਹਨੂੰ ਪਿੱਛੋਂ ਹਦਾਇਤ ਅਰਵਿੰਦ ਕੇਜਰੀਵਾਲ ਦੀ ਮਨੀਸ਼ ਸਸੋਟੀਆਂ ਦੀ ਔਰ ਸਾਜਿਸ਼ ਦੇ ਤਹਿਤ ਭਗਵਾਨਤਮਾਨ ਦੀ ਹਦਾਇਤ ਅਨੁਸਾਰ ਇਹ ਮੈਨੂੰ ਰੋਕਿਆ ਜਾ ਰਿਹਾ ਮੈਨੂੰ 350 ਸਾਲ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ ਜਿੱਥੇ ਮੈਂ ਉਹ ਚੰਗੀਆਂ ਗੱਲਾਂ ਗੁਰੂ ਸਾਹਿਬ ਬਾਰੇ ਕਹਿੰਦੇ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਥੇ ਵੀ ਨਹੀਂ ਬੋਲਣ ਦਿੱਤਾ ਅੱਜ ਮੈਂ ਪਿਛਲੇ ਕਨਸਟੈਂਟਲੀ ਜਾਣ ਕੇ ਬੈਠਾ ਸੀਗਾ ਕਿ ਮੈਂ ਅੰਤ ਤੱਕ ਦੇਖਣਾ ਕਿ ਕੀ ਮੈਨੂੰ ਟਾਈਮ ਦੇਣਗੇ ਮੈਂ ਜਿਦਾ ਪਹਿਲਾਂ ਕਿ ਆ 3 ਘੰਟੇ 3.5 ਘੰਟੇ ਬਹਿਸ ਸੁਣੀ ਹੁਣ ਭਗਵਾਨਪານ ਅੰਦਰ ਆਣ ਕੇ ਕਹਿ ਰਹੇ ਜੀ ਮੇਰੀ ਗੱਲ ਨਹੀਂ ਸੁਣਦੇ ਭਗਵਾਨਪານ ਤਾਂ ਬੈਠਿਆ ਨਿਸ਼ਚੰਦਰ ਹਾਲਚ ਵਿਧਾਨ ਸਭਾ ਚ ਉਹ ਤਾਂ ਸਿਰਫ ਆਪਣਾ ਭਾਸ਼ਣ ਕਰਨ ਵਾਸਤੇ ਅਖੀਰਲੇ 15 ਮਿੰਟ ਵਿੱਚ ਆਉਂਦੇ ਨੇ ਜੀ ਔਰ ਉਹ ਇਹ ਗੱਲ ਬਹਾਨਾ ਬਣਾ ਰਹੇ ਨੇ ਕਿ ਅਸੀਂ ਸਦਨ ਦੀ ਕਾਰਵਾਈ ਨੂੰ ਕੋਈ ਰੋਕ ਰਹੇ ਆ ਕੋਈ ਉਸ ਮੁਹਾਜਾ ਕਰੇ ਸਰਾਸਰ ਗਲਤ ਮੈਂ ਇਸ ਡਿਬੇਟ ਵਿੱਚ ਮੈਨੇ ਖਿਸ ਦੋ ਤਿੰਨ ਗੱਲਾਂ ਪਾਉਣੀਆਂ ਸੀਗੀਆਂ ਕਿ ਇਹ ਫੈਡਰਲਿਜ਼ਮ ਤੇ ਸਭ ਤੋਂ ਵੱਡਾ ਡਾਕਾ ਅਬ ਕੰਟਰੀ ਸੀਮਸ ਟੂ ਬੀ ਮੂਵਿੰਗ ਟੁਵਰਡ ਟੂਵਰਡਸ ਫਾਸਿਜ਼ਮ ਅ ਫਾਰਸਿਸ ਡੈਮੋਕ੍ਰੇਸੀ ਲਾਈਕ ਪਾਕਿਸਤਾਨ ਇੰਡੀਆ ਹੈਜ਼ ਬੀਇੰਗ ਅ ਸਲੋ ਬਾਏ ਸਟੇਪ ਮੂਵਿੰਗ ਟੂ ਅ ਫਾਰਸਿਸ ਡੈਮੋਕ੍ਰੇਸੀ ਲਾਈਕ ਰਸ਼ਾ ਇੰਡੀਆ ਇਜ਼ ਮੂਵਿੰਗ ਟੂ ਅ ਫਾਰਸਿਸ ਡੈਮੋਕ੍ਰੇਸੀ ਲਾਈਕ ਨਾਰਥ ਕੋਰੀਆ ਇਹ ਗੱਲਾਂ ਮੈਂ ਕੰਡੈਮ ਕਰਦੀਆਂ ਸੀ ਬੀਜੇਪੀ ਦੀਆਂ ਔਰ ਜੋ ਦੂਸਰਾ ਫੈਡਰਲ ਟੱਚ ਤੇ ਹਮਲਾ ਇਸ ਲਈ ਆ ਤੇ ਕੋਈ ਵੀ ਸਟੇਟ 40% ਸ਼ੇਅਰ ਨਹੀਂ ਯੋਗਦਾਨ ਪਾ ਸਕਦੇ ਕੋਈ ਨਹੀਂ ਪਾ ਸਕਦੇ ਪੰਜਾਬ ਆ ਆਮ ਆਦਮੀ ਪਾਰਟੀ ਦੇ ਨਿਲਾਇਕੀ ਕਰਕੇ 4 ਲੱਖ ਕਰੋੜ ਰੁਪਏ ਦੀ ਕਰਜ਼ੇ ਵਾਲੀ ਸਟੇਟ ਕੈਨ ਦੇ ਕੰਟ੍ਰਿਬਿਊਟ 40% ਆਫ ਮਨਰੇਗਾ ਸ਼ੇਅਰ ਇਨਟੂ ਦੀ ਸੈਂਟਰਲ ਸਕੀਮ ਦੇ ਕੈਨ ਨਾਟ ਸਟੇਟਾਂ ਅੱਜ ਗਲੋਰੀਫਾਈਡ ਮਨਿਸਪਲਿਟੀਆਂ ਬਣ ਕੇ ਰਹਿ ਗਈਆਂ ਨੇ ਹੋਰ ਕੁਝ ਨਹੀਂ ਗਾ ਸਾਡੇ ਅਧਿਕਾਰ ਜਿਹੜੇ ਅ ਜਿਹੜੇ ਪਹਿਲਾਂ ਕਿਸੇ ਵੇਲੇ ਇਕੱਲੇ ਨਿਰੋਧ ਸੂਬਿਆਂ ਦੇ ਕੋਲ ਸੀ ਉਹ ਹੌਲੀ-ਹੌਲੀ ਚੱਕ ਕੇ ਕੰਕਰੈਂਟ ਲਿਸਟ ਵਿੱਚ ਪਾਏ ਕੰਕਰੈਂਟ ਲਿਸਟ ਵਿੱਚੋਂ ਚੱਕ ਕੇ ਹੌਲੀ-ਹੌਲੀ ਸੈਂਟਰਲ ਲਿਸਟ ਪਾ ਦਿੱਤੇ ਸਾਡੇ ਕੋਲ ਆਪਣੀ ਐਜੂਕੇਸ਼ਨ ਪੜਾਉਣ ਦਾ ਅਧਿਕਾਰ ਨਹੀਂਗਾ ਅਸੀਂ ਆਪਣੇ ਸਹਿਬਜ਼ਾਦਿਆਂ ਦੀ ਕੁਰਬਾਨੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਅਸੀਂ ਆਪਣੇ ਦਸਮ ਪਿਤਾ ਜੀ ਦੀ ਕੁਰਬਾਨੀ ਜਾਂ ਭਾਈ ਚੈਤਾ ਜੀ ਦੀ ਭਾਈ ਜੀਵਨ ਜੀ ਦੀ ਜਾਂ ਮੋਤੀराम ਮਹਿਰਾ ਦੀ ਜਾਂ ਦੀਵਾਨ ਟੋਡਰਮਾਲ ਦੀ ਜਾਂ ਸ਼ੇਰ ਮੁਹੰਮਦ ਖਾਨ ਹਾੜਾ ਨਾਰਾ ਮਾਰਿਆ ਜੇ ਨੇ ਮਲੇਰ ਕੋਟਲੇ ਦਾ ਅਸੀਂ ਤਾਂ ਉਹ ਆਪਣੇ ਬੱਚਾ ਨੂੰ ਪੜ੍ਹਾਈ ਨਹੀਂ ਸਕਰੇ ਸਾਡੇ ਲੇਬਰ ਲਾਅਸ ਤੇ ਡਾਕਾ ਪੈ ਗਿਆ ਸਾਡਾ ਜਿਹੜਾ ਜਸਟਿਸ ਸਿਸਟਮ ਹੈ ਰਿਫਾਰਮਡ ਐਡਮਿਨਿਸਟ੍ਰੇਟਿਵ ਜਸਟਿਸ ਦਾ ਉਹਦੇ ਤੇ ਡਾਕਾ ਪੈ ਗਿਆ ਸਾਡੇ ਫੋਰੈਸਟ ਦੇ ਕਾਨੂੰਨ ਸਾਰੇ ਕੰਕਰੈਂਟ ਲਿਸਟ ਤੇ ਨੇ ਇਸ ਕਰਕੇ ਜਿਹੜੀ ਬਡੇਰੀ ਗੱਲ ਹੈ ਸੀਗੀ ਕਿ ਅੱਜ ਮੈਂ ਕਹਿਣਾ ਚਾਹਣਾ ਜੇ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਇਜ਼ ਅ ਵੈਰੀ ਵੈਲਿਡ ਡਾਕੂਮੈਂਟ ਈਵਨ ਇਨ 2025 ਚਾਇ ਬਣਾ ਸ਼੍ਰੋਮਣੀ ਕਾਲੀ ਦਲ ਨੇ ਸੀਗਾ ਉਸ ਵਕਤ ਉਹਨੂੰ ਭੰਡਿਆ ਗਿਆ ਵੱਖਵਾਦੀ ਕਿਹਾ ਗਿਆ ਉਤੇ ਕਈ ਤੰਜ਼ ਕੱਸੇ ਗਏ ਪਰ ਮੈਂ ਸਮਝਦਾ ਕਿ ਅੱਜ ਵੀ ਉਹਦਾ ਰੈਲੇਵੈਂਸ ਬਹੁਤ ਜ਼ਿਆਦਾ ਇਨਫੈਕਟ ਜਾ ਰਹਾ ਵਾ ਕਿਉਂਕਿ ਅੱਜ ਸਾਡੀਆਂ ਸਟੇਟਾਂ ਦੇ ਸਾਰੇ ਅਧਿਕਾਰ ਖੁੱਸ ਗਏ ਨੇ ਇਹ ਗੱਲਾਂ ਮੈਂ ਅੰਦਰ ਕਰਨੀਆਂ ਸੀ ਮੈਂ ਸਪੀਕਰ ਨੂੰ ਪੁੱਛਣਾ ਚਾਹੁੰਦਾ ਮੈਨੂੰ ਟਾਈਮ ਕਿਉਂ ਨਹੀਂ ਦਿੰਦਾ ਆਯੂ ਆਯੂ ਡੂ ਯੂ ਹੈਵ ਐਨੀ ਪਰਸਨਲ ਗ੍ਰਾਜ ਅਗੇਂਸਟ ਮੀ ਕਿ ਕੇਜਰੀਵਾਲ ਦੇ ਕਹਿੰਦੇ ਆ ਜਾਂ ਕੋਈ ਨਫਰਤ ਦੀ ਭਾਵਨਾ ਵਾ ਖੇਰਾ ਸਾਹਿਬ ਤੁਹਾਡੀ ਪਾਰਟੀ ਨੇ ਕਿਉਂ ਨਹੀਂ ਸਮਝ ਦਿੱਤਾ ਜੀ ਇਸ ਚੀਜ਼ ਨੂੰ ਕਿਉਂਕਿ ਜਦੋਂ ਪੁੱਛਿਆ ਗਿਆ ਕਿ ਇੱਕ ਮੈਂ ਤੁਹਾਡੇ ਨਾਮ ਚਿਹਰਾ ਜਿਹੜਾ ਹੈ ਉਹ ਬੋਲੇਗਾ ਮੈਂ ਤੁਹਾਡੇ ਨਾਲ ਗੁਰਜੀਤ ਦਾ ਨਾਮ ਅੱਗੇ ਹੋਇਆ ਮੈਂ ਤੁਹਾਡੇ ਨਾਲ ਆ ਲੋ ਉਧਰ ਜਿੱ ਲੱਭੋ ਪੜੋ ਮੇਰੀ ਪਾਰਟੀ ਦੇ ਲਿਸਟ ਦੇ ਨਾਮ ਪੜੋ ਇੱਕ ਨੰਬਰ ਤੇ ਇੱਕ ਨਾਮ ਦੇਖੋ ਕਿਹਦਾ ਜੀ ਤੁਹਾਡਾ ਤੁਹਾਡਾ 1 ਨੰਬਰ ਤੇ ਨਾਮ ਦੇਖੋ ਸੁਖਪਾਲ ਸਿੰਘ ਖੇਰਾ ਸਾਹਿਬ ਕਹਦੇ ਨੇ ਲੀਡਰ ਆਫ oppositon ਉਹਨੇ ਆਪਣਾ ਨਾਮ ਵੀ ਨਹੀਂ ਪਾਇਆ ਸਰਦਾਰ ਪ੍ਰਤਾਪ ਸਿੰਘ ਬਾਜਵਾਣ ਨੂੰ ਪਤਾ ਸੀ ਖੇਰੇ ਨੂੰ ਬੋਲਣ ਨਹੀਂ ਦੇਣਾ ਨੇ ਖੇਰੇ ਦਾ ਨਾਮ ਇੱਕ ਨੰਬਰ ਤੇ ਪਾ ਕੇ ਭੇਜਿਆ ਲੀਡਰ ਆਫ opposit ਲੇਕਿਨ ਜਦੋਂ ਅੰਦਰ ਮੈਂ ਤਾਂ ਪੁੱਛਿਆ ਗਿਆ ਤੇ ਉਹਨਾਂ ਨੇ ਰਾਣਾ ਜੀ ਦਾ ਨਾਮ ਅੱਗੇ ਕਰਤਾ ਤੁਹਾਨੂੰ ਬਿਠਾਵਾ ਨਹੀਂ ਨਹੀਂ ਉਹ ਤਾਂ ਪਹਿਲੀ ਵਾਰੀ ਸੀ ਜੀ that was about ਸਾਬ ਜ਼ਾਦਿਆਂ ਦੀ ਜਿਹੜੀ ਸੀਗੀ ਕੰਟਰੀਬਿਊਸ਼ਨ ਉਹਦੇ ਤੇ ਮੈਂ ਬੋਲਣ ਦਾ ਟਾਈਮ ਨਹੀਂ ਸੀ ਮੰਗਿਆ ਮੈਂ ਮੰਦਰੀਗਾ ਦੇ ਟਾਈਮ ਮੰਗਿਆ ਸੀਗਾ ਆ ਲਿਸਟ ਤੁਹਾਡੇ ਸਾਹਮਣੇ ਹੈ ਕੈਨ ਯੂ ਡੀਪਲੇ ਦ ਲਿਸਟ ਕੈਨ ਯੂ ਲਾਈਕ ਡਾਊਨਪਲੇ ਦ ਲਿਸਟ ਔਰ ਲੀਡਰ ਆਫ oppositਨ ਦਾ ਮਾਈਕ ਬੰਨ ਕਰਤਾ ਰਹੀ ਗੱਲ ਅਖੀਰੀ ਇਹ ਸਦਨ ਇਹ ਤਾਂ ਇੱਕ ਬਦਮਾਸ਼ਾਂ ਦਾ ਢੋਲਾ ਬਣ ਕੇ ਇੱਥੇ ਬਦ ਨਫਰੀ ਨਾਲ ਸ਼ਾਟਿੰਗ ਬ੍ਰਿਗੇਡ ਦਾ ਹਾਊਸ ਹੈ ਬੰਦੂ ਆ ਮਜ਼ਦੂਰਾਂ ਦਾ ਇਹ ਸਦਨ ਹੈ ਇਹ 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 ਇਹਨਾਂ ਦੇ ਪੱਲੇ ਕੱਖ ਨਹੀਂ ਕਿ ਜਿਹੜੀਆਂ ਅੱਜ ਗੱਲਾਂ ਕਰਦੇ ਕਿ ਦਲਿਤਾਂ ਦੀ ਗੱਲਾਂ ਕਰਦੇ ਨੇ ਦਲਿਤਾਂ ਦੇ ਦੋ ਬੱਚੇ ਝੂਠੇ ਪੁਲਿਸ ਮੁਕਾਬਲੇ ਵਿੱਚ ਬਹੁਤ ਪੁਲਿਸ ਨੇ ਮਾਰੇ ਕੋਈ ਬੋਲਿਆ ਨਾ ਵਿੱਚੋਂ ਪਟਿਆਲੇ ਦਾ ਨੌਜਵਾਨ ਇੱਕ ਜਸਪ੍ਰੀਤ ਸਿੰਘ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਕੋਈ ਬੋਲਿਆ ਨਾ ਚੋਂ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ ਤਿੰਨ ਸਾਲਾਂ ਤੋਂ ਅਸਾਮੀਆ ਜ਼ਿਲ੍ਹੇ 'ਚ ਰੱਖਿਆ ਕੋਈ ਬੋਲਿਆ ਨਾ ਚੋਂ ਹਰ ਤਰ੍ਹਾਂ ਦੀ ਮੂਦੀ ਦੀ ਜਿਹੜੀ तानाशाही है वो आम आदमी पार्टी ऐंखे चला रही है। ਉਥੇ ਕਹਿੰਦੇ ਐਡੀ ਸੀਬੀਆ ਗਲਤ ਕਰ ਰਹੀ ਆ ਇੱਥੇ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦਬਕੇ ਵਿਰੋਧ ਇਸਤੇਮਾਲ ਕਰ ਰਹੇ ਨੇ ਔਰ ਆਪਣੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਅੰਦਰ ਕਰ ਰਹੇ ਨੇ। ਇਸ ਕਰਕੇ ਇੱਕ ਫਾਰਸਿਕਲ ਸੈਸ਼ਨ ਸੀਗਾ। ਮੈਂ ਪੁੱਛਣਾ ਚਾਹੁੰਦਾ ਜਿਹੜਾ ਸਾਡਾ ਐਸਟੈਬਲਿਸ਼ਡ ਫਾਰਮ ਸੀ। ਬਜਟ اجلاس, ਮੌਨਸੂਨ ਸੈਸ਼ਨ ਐਂਡ ਵਿంటర్ ਸੈਸ਼ਨ ਉਹ ਕਿਉਂ ਸਾਡੇ ਤੋਂ ਖੋਈ ਗਏ ਨੇ? ਇੱਕ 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 ਦਿਨ ਦੇ ਸੈਸ਼ਨ ਦਾ ਮਤਲਬ ਕੀ ਆ? ਕਦੀ ਦੇਖਿਆ ਤੁਸੀਂ ਕਿ ਉਹਦਾ ਕੀ ਹਸ਼ਰ ਨਿਕਲਿਆ ਆਪਰੇਸ਼ਨ ਰੋਡਸ ਦੇ ਇੱਕ ਦਿਨ ਸੈਸ਼ਨ ਦਾ ਬੀਬੀਐਮਬੀ ਦਾ ਮਥਾ ਪਾਸ ਕੀਤਾ ਕੀ ਹਸ਼ਰ ਨਿਕਲਿਆ ਅਗਨੀਪੀਰ ਦਾ ਮਥਾ ਪਾਸ ਕੀਤਾ ਕੀ ਹਸ਼ਰ ਨਿਕਲਿਆ ਇਸ ਦਾ ਮਨਰੇਗਾ ਦਾ ਮਥਾ ਪਾਸ ਕਰਕੇ ਤੁਸੀਂ ਹਸ਼ਰ ਦੇਖ ਲੈਣਾ ਰਾਜ ਭਵਨ ਦੇ ਕਿਸੇ ਕੋਨੇ ਵਿੱਚ ਮਿੱਟੀ ਇਕੱਠੀ ਕਰਦਾ ਤੁਹਾਨੂੰ ਪਾਇਆ ਜਾਵੇਗਾ ਸੋ ਇਸ ਕਰਕੇ ਮੈਨੂੰ ਉਹਦਾ ਮਾਣ ਹੈ ਕਿ ਪੰਜਾਬ ਦੇ ਹਿੱਟ ਦੀ ਗੱਲ ਕਰਨ ਲਈ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਨ ਲਈ ਫੈਡਰਲ ਢਾਂਚੇ ਦੀ ਗੱਲ ਕਰਨ ਲਈ आज स्पीकर ने मेनू नामजद कीता मैं ओदा स्वागत करदा और मैं वचन बद्ध है कि मैं अपने सूबे ते अपने लोकां दे एदा ही लड़दा रहूं पावा 5 केस ਛੱਡ ਕੇ 6 ਬਣਾ ਲੈਣ 10 ਬਣਾ ਲੈਣ ਅੰਦਰ ਕਰ ਲੈਣ ਬਾਹਰ ਕਰ ਲੈਣ ਨਾਮਜ਼ਦ ਕਰ ਦੇਣ ਖੈਰਾ ਪੰਜਾਬ ਦੇ ਨਹੀਂ ਐਦਾ ਹੀ ਲੜਦਾ ਜੀ ਸਰਬਾਤ ਮਤਲਬ ਇਸ ਤਰੀਕੇ ਨਾਲ ਤੁਹਾਨੂੰ ਨੇਮ ਕੀਤਾ ਗਿਆ ਤੁਸੀਂ ਲੀਡਰ ਆਫ ਓਪੋਜੀਸ਼ਨ ਮਿਲੇ ਹੋ ਬੜੀ ਜਜ਼ਬਤੀ ਜਿਹੜੀ ਨਜ਼ਰ ਆ ਰਹੀ ਹੈ ਉਹ ਮੈਂ ਉਹ ਭਾਵਕ ਨੀਗਾ ਜੋਰ ਲਾਇਆ ਨਾ ਮੈਂ ਕਿਉਂਕਿ ਮਾਈਕ ਜੀ ਤੋਂ ਆਫ ਕਰ ਦਿੰਦਾ ਸਪੀਕਰ ਤੁਹਾਡੇ ਕੋਲ ਹੋਰ ਕੋਈ ਨਿਗਾ ਸਾਧਨ ਟੂ ਸਪੀਕ ਲਾਊਡਰ so that the voice reaches the people of punjab gallery vich jave ta karke hega main jidda main to tuhanu pehla khetta ke apne walon ohna ne badi bahaduri kiti ke, ke naamzat karke ke ml nu katta par main da swagat karda ohda meri da bade fakr di gall hai ke je punjab na khadna dalitan te nirega na khadna saheb zada di gall karni guru te ek bahadur di shahadat di gall karni nsa da virodh karna jhoothe police mukabalean da virodh karna agar eh sare gunah ne ਤੇ ਕਿਹੜਾ ਵੱਡਾ ਗੁਨਾਹ ਕਰ ਰਿਹਾ ਇਸ ਲਈ ਮੈਂ ਇਸ ਗੱਲ ਦਾ ਸਵਾਗਤ ਕਰਦਾ ਪਰ ਸਪੀਕਰ ਨੂੰ ਦੱਸਣਾ ਪਊਗਾ ਕਿਸੇ ਦਿਨ ਨੂੰ ਕਿ ਉਹਦੀ ਮੇਰੇ ਪ੍ਰਤੀ ਰੰਜਿਸ਼ ਕਿਉਂ ਆ ਅੱਖਾਂ ਨਾ ਉਹਦਾ ਉਹਦਾ ਨੁਕਸਾਨ ਕੀ ਕੀਤਾ ਮੈਂ ਉਹਦਾ ਕੋਈ ਜਦੋਂ ਪਹਿਲਾਂ ਕੀ ਰਿਪੀਟ ਕਰ ਰਿਹਾ ਕੋਈ ਪਰਸਨਲ ਗਰਜ ਕੀ ਹੈ ਜਾਂ ਉਹਨੂੰ ਦੱਸਣਾ ਪਊਗਾ ਕਬੂਲ ਕਰਨਾ ਪਊਗਾ ਕਿ ਇਹ ਮੈਂ ਆਪਣੇ ਸੁਪਰੀਮੋ ਤੇਜਰੀਵਾਲ ਦੇ ਕਹਿਣ ਤੇ ਭਗਵੰਤ ਮਾਨ ਦੇ ਇਸ਼ਾਰਿਆਂ ਤੇ ਇੱਕ ਆਦਮੀ ਦੀ ਆਵਾਜ਼ ਨੂੰ ਗੈਗ ਕਰ ਰਿਹਾ ਇਸ ਸਪੀਕਰ ਦਾ ਕੋਈ ਪਰਸਨਲ ਪ੍ਰੋਪਰਟੀ ਨਹੀਂ ਕੀ ਪੰਜਾਬ ਵਿਧਾਨ ਸਭਾ ਉਹਨੂੰ ਗਲਤ ਫਹਿਮੀ ਆ ਉਹ ਹੀ ਕਹਿੰਦਾ ਕਿ ਜੋ ਮੈਂ ਕਹੂੰਗਾ ਉਹ ਹੋਊਗਾ ਹੀ ਇਜ਼ ਅੰਡਰ ਅ ਰੋਂਗ ਇਮਪ੍ਰੈਸ਼ਨ ਹੀ ਇਜ਼ ਮੇਰਲੀ ਅ ਕਸਟੋਡੀਅਨ ਆਫ ਦਾ ਹਾਊਸ ਆਮ ਅ ਇਲੈਕਟਿਡ ਮੈਂਬਰ ਲਾਈਕ ਆਲ ਦੀ 117 ਆਦਰਸ ਲਾਈਕ ਦਾ ਚੀਫ ਮਿਨਿਸਟਰ ਆਮ ਅਨ ਇਲੈਕਟਿਡ ਮੈਂਬਰ ਹੀ ਕੈਨੋਟ ਟੇਕ ਅਵੇ ਮਾਈ ਰਾਈਟ ਟੂ ਸਪੀਕ ਐਂਡ ਅਗਰੇਜ਼ਾ ਕਰਦੇ ਰਹਿਣਗੇ ਇਦਾਂ ਹੀ ਦਬ ਕੇ ਵਿਰੋਧ ਕਰਦੇ ਰਾਵਾਂਗੇ ਪਾਵਾਂ 50 ਵਾਰੀ ਨਾਮਜ਼ਦ ਕਰਨ